ਜਿਸ ਦੇ ਵਿੱਚ ਕਿ ਮੈਂ ਕੱਲ ਕਿਸੇ ਫੈਸਲੇ ਦੇ ਮਸਲੇ ਤੇ SHO ਸਾਹਿਬ ਦੇ ਕੋਲ ਗਏ ਆ ਤੇ SHO ਸਾਹਿਬ ਨੇ ਉੱਥੇ ਜੋ ਮੇਰੇ ਨਾਲ ਕੀਤੀ ਆ, ਬਹੁਤ ਹੀ ਮਿਸਬਿਹੇਵ ਕੀਤਾ ਔਰ ਮੈਨੂੰ ਉਸ ਟਾਈਮ ਇਹਨਾਂ ਨੇ ਪੂਰਾ ਮਤਲਬ ਜਿਹੜਾ ਕਾਲ ਗੱਲ ਦੇ ਵਿੱਚ ਹੀ ਕਰਨ ਦੇ ਵਿੱਚ ਇਹਨਾਂ ਕਿ ਮੈਨੂੰ ਇਹਨਾਂ ਨੇ ਪ੍ਰੈਸ਼ਰ ਵਾਈ ਕਰਤਾ ਕਿ ਮੈਂ ਤੇਰੇ ਤੇ ਕਾਰਵਾਈ ਕਰਨੀ ਹੈ। ਸੋ ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗ ਰਿਹਾ ਕਿ ਮੇਰੇ ਤੇ ਕਾਰਵਾਈ ਕਿਸ ਚੀਜ਼ ਦੀ ਕਰਨੀ ਹੈ।
ਜਨਾਬ, ਉਹ ਜਿਹੜਾ ਭੁੱਲਰ ਰੈਸਟੋਰੈਂਟ ਵਾਲਿਆਂ ਨੇ ਆਰੋਪ ਲਾਏ ਨੇ ਤੁਹਾਡੇ ਤੇ।
ਭਾਈ ਸਵੇਰੇ ਵੀ ਦੱਸਿਆ ਇਹਨੂੰ ਪੰਦਰਾਂ, ਮੈਨੂੰ ਪੰਜ ਦਿਨ ਹੋ ਗਏ, ਮੈਂ ਰੋਜ਼ ਘੱਟੋ ਘੱਟ ਪੱਚੀ ਤੀਹ ਬੰਦਿਆਂ ਨੂੰ ਦੱਸਦਾ ਮਸਲਾ ਇਹ।
ਨਹੀਂ, ਮੈਂ ਨਹੀਂ ਸਵੇਰੇ ਲਾਇਆ।
ਉਹ ਝੂਠੀ ਦਰਖਾਸਤ ਝੂਠੀ ਹੈ, ਨਹੀਂ ਉਹ ਝੂਠੀ ਹੈ, ਬਸ ਮੈਂ ਦੱਸ ਦਿੱਤਾ ਸਵੇਰੇ ਵੀ। ਉਦੋਂ ਮੈਂ ਕਿਹਾ ਵੀ ਸ਼ਰਾਬ ਨਹੀਂ ਪੀਣੀ ਰੈਸਟੋਰੈਂਟ 'ਚ। ਉਹ ਹੁਣ ਕਾਰਵਾਈ ਤੋਂ ਬਚਣ ਦੀ ਖਾਤਰ ਵਿਆਹ ਮਨ ਘੜਤ ਕਹਾਣੀਆਂ ਬਣਾ ਕੇ, ਠੀਕ ਹੈ।
ਹਾਂਜੀ।
SHO ਸਾਹਿਬ ਜੋ ਕਿ ਮੈਨੂੰ ਗਨਮੈਨ ਵੀ ਦਾ ਅਲਾਊ ਸੀਗੇ ਤੇ ਗਨਮੈਨ ਮੇਰੇ ਕੋਲ ਰਹੇ ਆ ਤੇ ਇਹਨਾਂ ਨੇ ਉਹ ਗਨਮੈਨ ਵੀ ਵਾਪਸ ਲਏ, ਜਿਸ ਦੇ ਬਦਲੇ ਇਹ SHO ਸਾਹਿਬ ਮੇਰੇ ਕੋਲੋਂ ਪੈਸੇ ਮੰਗਦਾ। ਦਸ ਹਜ਼ਾਰ ਰੁਪਇਆ ਮੈਂ ਇਹਨਾਂ ਨੂੰ ਇੱਕ ਭੇਜਿਆ ਵਾ। ਇਹਨਾਂ ਨੇ ਫਿਰ ਮੈਨੂੰ ਬੁਲਾਇਆ, ਮੈਂ ਆਊਟ ਆਫ ਪੰਜਾਬ ਸੀਗਾ, ਜਿਸ ਦੇ ਵਿੱਚ ਮੇਰਾ ਮੁੰਡਾ ਇਹਨੂੰ ਜਿੰਨੀ ਵਾਰ ਵੀ ਇਹਨਾਂ ਮੈਨੂੰ ਕਾਲ ਕੀਤੀ, ਕਿਸੇ ਵੀ ਚੀਜ਼ ਦੀ ਰਿਕੁਆਇਰਮੈਂਟ ਕੀਤੀ ਤੇ WhatsApp ਤੇ ਕਾਲ ਕੀਤੀ ਆ। ਐਂਡ ਇਹਨਾਂ ਨੇ ਲਗਾਤਾਰ ਰੈਸਟੋਰੈਂਟ ਦੇ ਵਿੱਚੋਂ ਜਿੰਨਾ ਕੁਝ ਵੀ ਗਿਆ ਖਾਣ ਵਾਸਤੇ, ਇਹਨਾਂ ਦਾ ਕੋਈ ਬਿੱਲ ਨਹੀਂ ਅੱਜ ਤੱਕ ਨਾ ਇਹਨਾਂ ਦੇ ਕੋਲੋਂ ਮੰਗਿਆ ਹੀ ਨਹੀਂ। ਸੋ ਇੱਕ ਦਿਨ ਮੈਂ ਇੱਕ ਦਿਨ ਇਹਨਾਂ ਨੇ ਕਾਲ ਨਹੀਂ ਪਿਕਅਪ ਕੀਤੀ ਤੇ ਬੱਚਿਆਂ ਨੇ ਜਿਹੜਾ ਰੈਸਟੋਰੈਂਟ ਦੇ ਵਿੱਚ ਇਹਨਾਂ ਨੂੰ ਆਰਡਰ ਕਰਤਾ ਰਿਹਾ। ਆਰਡਰ ਕਰਨ ਤੋਂ ਬਾਅਦ ਇਹਨਾਂ ਦੇ ਕੋਲੋਂ ਬਿੱਲ ਮੰਗ ਲਿਆ। ਬਿੱਲ ਮੰਗਣ ਤੋਂ ਇਹਨਾਂ ਦੇ ਜਿਹੜਾ ਵਾ ਇਹਨਾਂ ਦੀ ਟਾਕਿੰਗ ਚੇਂਜ ਹੋ ਗਈ ਕਿ ਬਿੱਲ ਕਿਉਂ ਮੰਗਿਆ, ਜਿਸ ਦੇ ਕਾਰਨ
ਨਹੀਂ
ਕਦੀ ਆਂਦਾ ਜੀ ਮੇਰੀ ਲੈ ਲਈ ਸਿਕਿਉਰਿਟੀ ਵਾਪਸ ਲੈ ਲਈ ਹੈ। ਨਾ ਮੈਂ ਕਿਸੇ ਨੂੰ ਸਿਕਿਉਰਿਟੀ ਦਿੱਤੀ ਤੇ ਨਾ ਮੈਂ ਵਾਪਸ ਲਈ।
ਜੀ।
ਮੈਨੂੰ ਨਾ ਜੋ ਮੈਂ ਦਿੱਤੀ ਕਿਸੇ ਨੂੰ ਸਿਕਿਉਰਿਟੀ ਵਾਪਸ ਕਾਹਦੀ ਲੈਣੀ ਹੈ।
ਮੇਰੀ ਬੇਇੱਜ਼ਤੀ ਕੀਤੀ ਕਿ ਤੈਨੂੰ ਬਿੱਲ ਦਿੰਦੇ ਆ ਤੇ ਨਾਲੇ ਤੇਰੇ ਤੇ ਕਾਰਵਾਈ ਕਰਦੇ ਆ ਤੇ ਤੇਰਾ ਰੈਸਟੋਰੈਂਟ ਜਿਹੜਾ ਤੇਰਾ ਬੰਦ ਕਰਾਉਣੇ। ਈਵਨ ਕਿ ਰੈਸਟੋਰੈਂਟ ਦੀ ਜੀਐਸਟੀ ਮੈਂ ਭਰ ਰਿਹਾ, ਪੰਜਾਬ ਗੌਰਮੈਂਟ ਨੂੰ ਟੈਕਸ ਮੈਂ ਭਰ ਰਿਹਾ, ਰਿਟਰਨਾਂ ਮੈਂ ਭਰਦਾ ਪਿਆ। ਬਹੁਤ ਹੀ ਗਲਤ ਮਿਸਬਿਹੇਵ ਇਹਨਾਂ ਨੇ ਮੇਰੇ ਨਾਲ ਕੀਤਾ। ਮੈਨੂੰ ਇਸ ਚੀਜ਼ ਦਾ ਇਨਸਾਫ ਚਾਹੀਦਾ ਤੇ SHO ਸਾਹਿਬ ਦੇ ਉੱਤੇ ਜੋ ਵੀ ਕਾਨੂੰਨੀ ਕਾਰਵਾਈ ਹੈ, ਇਸ ਹਿਸਾਬ ਨਾਲ ਇਹਨਾਂ ਦੇ ਕੋਲੋਂ ਉਹਨਾਂ ਪੁੱਛਣੀ ਚਾਹੀਦੀ ਕਿ ਤੁਸੀਂ ਇਹ ਕਾਰਵਾਈ ਕੀਤੀ ਕਿਉਂ ਸਾਡੇ ਤੇ।
ਜਿਹੜੇ ਆਰੋਪ ਲਾ ਰਹੇ ਨੇ ਤੁਹਾਡੇ ਤੇ, ਉਹ ਜਾਇਜ਼ ਨੇ ਜਾਂ ਨਜਾਇਜ਼ ਨੇ?
ਬੇਬੁਨਿਆਦ, ਝੂਠੇ। ਉਹ 'ਚ ਨੇ ਦਰਖਾਸਤ ਵੀ ਦਿੱਤੀ ਹੈ ਜੀ, ਉਹ 'ਚ ਨੇ ਦਰਖਾਸਤ ਵੀ ਦਿੱਤੀ ਹੈ।
ਮਤਲਬ ਤੁਹਾਡਾ
ਉਹ ਆਪੇ ਚਲੋ ਜੋ ਐਸਪੀ ਸਾਹਿਬ ਨੂੰ ਇਨਕੁਆਇਰੀ ਕਰਨ ਦੇ, ਕੋਈ ਗੱਲ ਨਹੀਂ।
ਸੋ ਜੋ SHO ਨੇ ਇਹਨਾਂ ਨਾਲ ਕੱਲ੍ਹ ਕੀਤਾ, ਪੰਦਰਾਂ ਵੀਹ ਬੰਦੇ ਦੇ ਸਾਹਮਣੇ ਇਹਨਾਂ ਦੀ ਬੇਇੱਜ਼ਤੀ ਕੀਤੀ, ਇਹਨਾਂ ਨੂੰ ਬਹੁਤ ਉਹਦੇ ਸ਼ਰਮਿੰਦਾ ਕੀਤਾ ਬਿਨਾਂ ਵਜ੍ਹਾ। ਅਸੀਂ ਇਸ ਦੀ ਸਖਤ ਨਿੰਦਿਆ ਕਰਦੇ ਹਾਂ ਤੇ ਅਸੀਂ ਐਸਐਸਪੀ ਸਾਹਿਬ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ SHO ਨੂੰ, ਜਿਹੜਾ ਉੱਥੇ ਬਹੁਤ ਹੰਕਾਰਿਆ ਹੋਇਆ ਵਾ, ਕਿਸੇ ਨਾਲ ਚੰਗੀ ਡੀਲ ਨਹੀਂ ਕਰਦਾ, ਕਿਸੇ ਨਾਲ ਦਫ਼ਤਰ ਬਹਿ ਕੇ ਗੱਲ ਨਹੀਂ ਕਰਦਾ, ਬਾਹਰ ਆ ਕੇ ਕਿੰਤੂ ਪਰੰਤੂ ਤੂੰ ਮੈਂ ਮੈਂ ਕਰਦਾ ਵਾ, ਇਹੋ ਜਿਹੇ SHO ਤੇ ਸਖਤ ਨੋਟਿਸ ਲਿਆ ਜਾਵੇ।
ਅਸੀਂ ਬੋਬੀ ਭਾਈ ਨੂੰ ਤੇ ਜੋਗਾ ਸਿੰਘ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਵਾ, ਇਹਨਾਂ ਦੇ ਨਾਲ ਆ। ਸਾਨੂੰ ਧਰਨਾ ਵੀ ਲਾਉਣਾ ਪਊ ਤੇ ਧਰਨਾ ਵੀ ਲਾਵਾਂਗੇ।
ਨਾਮ ਦੱਸ ਕੇ। ਪਿੰਡ
ਜੀ, ਮੇਰਾ ਨਾਮ ਜੋਗਾ ਸਿੰਘ ਭੁੱਲਰ ਆ। ਸੋ ਮੇਰਾ ਪਿੰਡ ਜਸਰਾਉਰ ਦੇ ਵਿੱਚ ਜੋ ਭੁੱਲਰ ਰੈਸਟੋਰੈਂਟ ਆ ਔਰ ਨਾਲ ਜਿਮ ਵੀ ਆ ਔਰ ਇਮੀਗ੍ਰੇਸ਼ਨ ਦਾ ਕੰਮ ਵੀ ਹੈਗਾ ਮੇਰਾ, ਜਿਸ ਦੇ ਵਿੱਚ ਕਿ ਮੈਂ ਕੱਲ ਕਿਸੇ ਫੈਸਲੇ ਦੇ ਮਸਲੇ ਤੇ SHO ਸਾਹਿਬ ਦੇ ਕੋਲ ਗਏ ਆ ਤੇ SHO ਸਾਹਿਬ ਨੇ ਉੱਥੇ ਜੋ ਮੇਰੇ ਨਾਲ ਕੀਤੀ ਆ, ਬਹੁਤ ਹੀ ਮਿਸਬਿਹੇਵ ਕੀਤਾ ਔਰ ਮੈਨੂੰ ਉਸ ਟਾਈਮ ਇਹਨਾਂ ਨੇ ਪੂਰਾ ਮਤਲਬ ਜਿਹੜਾ ਕਾਲ ਗੱਲ ਦੇ ਵਿੱਚ ਹੀ ਕਰਨ ਦੇ ਵਿੱਚ ਇਹਨਾਂ ਕਿ ਮੈਨੂੰ ਇਹਨਾਂ ਨੇ ਪ੍ਰੈਸ਼ਰ ਵਾਈ ਕਰਤਾ ਕਿ ਮੈਂ ਤੇਰੇ ਤੇ ਕਾਰਵਾਈ ਕਰਨੀ ਹੈ। ਸੋ ਮੈਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗ ਰਿਹਾ ਕਿ ਮੇਰੇ ਤੇ ਕਾਰਵਾਈ ਕਿਸ ਚੀਜ਼ ਦੀ ਕਰਨੀ ਹੈ, ਕਿਉਂ ਕਰਨੀ ਹੈ, ਇਸ ਚੀਜ਼ ਦਾ ਚਾਹੀਦਾ। ਔਰ ਦੂਸਰੀ ਗੱਲ ਹੈ, SHO ਸਾਹਿਬ ਜੋ ਕਿ ਮੈਨੂੰ ਗਨਮੈਨ ਵੀ ਅਲਾਊ ਸੀਗੇ ਤੇ ਗਨਮੈਨ ਮੇਰੇ ਕੋਲ ਰਹੇ ਆ ਤੇ ਇਹਨਾਂ ਨੇ ਉਹ ਗਨਮੈਨ ਵੀ ਵਾਪਸ ਲਏ, ਜਿਸ ਦੇ ਬਦਲੇ ਇਹ SHO ਸਾਹਿਬ ਮੇਰੇ ਕੋਲੋਂ ਪੈਸੇ ਮੰਗਦਾ। ਦਸ ਹਜ਼ਾਰ ਰੁਪਇਆ ਮੈਂ ਇਹਨਾਂ ਨੂੰ ਇੱਕ ਭੇਜਿਆ ਵਾ। ਇਹਨਾਂ ਨੇ ਫਿਰ ਮੈਨੂੰ ਬੁਲਾਇਆ, ਮੈਂ ਆਊਟ ਆਫ ਪੰਜਾਬ ਸੀਗਾ, ਜਿਸ ਦੇ ਵਿੱਚ ਮੇਰਾ ਮੁੰਡਾ ਇਹਨੂੰ ਜਿੰਨੀ ਵਾਰ ਵੀ ਇਹਨਾਂ ਮੈਨੂੰ ਕਾਲ ਕੀਤੀ, ਕਿਸੇ ਵੀ ਚੀਜ਼ ਦੀ ਰਿਕੁਆਇਰਮੈਂਟ ਕੀਤੀ ਤੇ WhatsApp ਤੇ ਕਾਲ ਕੀਤੀ ਆ। ਐਂਡ ਇਹਨਾਂ ਨੇ ਲਗਾਤਾਰ ਰੈਸਟੋਰੈਂਟ ਦੇ ਵਿੱਚੋਂ ਜਿੰਨਾ ਕੁਝ ਵੀ ਗਿਆ ਖਾਣ ਵਾਸਤੇ, ਇਹਨਾਂ ਦਾ ਕੋਈ ਬਿੱਲ ਨਹੀਂ ਅੱਜ ਤੱਕ, ਨਾ ਇਹਨਾਂ ਦੇ ਕੋਲੋਂ ਮੰਗਿਆ ਹੀ ਨਹੀਂ। ਸੋ ਇੱਕ ਦਿਨ ਮੈਂ ਇੱਕ ਦਿਨ ਇਹਨਾਂ ਨੇ ਕਾਲ ਨਹੀਂ ਪਿਕਅਪ ਕੀਤੀ ਤੇ ਬੱਚਿਆਂ ਨੇ ਜਿਹੜਾ ਰੈਸਟੋਰੈਂਟ ਦੇ ਵਿੱਚ ਇਹਨਾਂ ਨੂੰ ਆਰਡਰ ਕਰਤਾ ਰਿਹਾ। ਆਰਡਰ ਕਰਨ ਤੋਂ ਬਾਅਦ ਇਹਨਾਂ ਦੇ ਕੋਲੋਂ ਬਿੱਲ ਮੰਗ ਲਿਆ। ਬਿੱਲ ਮੰਗਣ ਤੋਂ ਇਹਨਾਂ ਦੇ ਜਿਹੜਾ ਵਾ ਇਹਨਾਂ ਦੀ ਟਾਕਿੰਗ ਚੇਂਜ ਹੋ ਗਈ ਕਿ ਬਿੱਲ ਕਿਉਂ ਮੰਗਿਆ, ਜਿਸ ਦੇ ਕਾਰਨ ਕੱਲ ਇਹਨਾਂ ਨੇ ਮੇਰੀ ਬੇਇੱਜ਼ਤੀ ਕੀਤੀ ਕਿ ਤੈਨੂੰ ਬਿੱਲ ਦਿੰਦੇ ਆ ਤੇ ਨਾਲੇ ਤੇਰੇ ਤੇ ਕਾਰਵਾਈ ਕਰਦੇ ਆ ਤੇ ਤੇਰਾ ਰੈਸਟੋਰੈਂਟ ਜਿਹੜਾ ਤੇਰਾ ਬੰਦ ਕਰਾਉਣੇ। ਈਵਨ ਕਿ ਰੈਸਟੋਰੈਂਟ ਦੀ ਜੀਐਸਟੀ ਮੈਂ ਭਰ ਰਿਹਾ, ਪੰਜਾਬ ਗੌਰਮੈਂਟ ਨੂੰ ਟੈਕਸ ਮੈਂ ਭਰ ਰਿਹਾ, ਰਿਟਰਨਾਂ ਮੈਂ ਭਰਦਾ ਪਿਆ। ਬਹੁਤ ਹੀ ਗਲਤ ਮਿਸਬਿਹੇਵ ਇਹਨਾਂ ਨੇ ਮੇਰੇ ਨਾਲ ਕੀਤਾ। ਮੈਨੂੰ ਇਸ ਚੀਜ਼ ਦਾ ਇਨਸਾਫ ਚਾਹੀਦਾ ਤੇ SHO ਸਾਹਿਬ ਦੇ ਉੱਤੇ ਜੋ ਵੀ ਕਾਨੂੰਨੀ ਕਾਰਵਾਈ ਹੈ, ਇਸ ਹਿਸਾਬ ਨਾਲ ਇਹਨਾਂ ਦੇ ਕੋਲੋਂ ਉਹਨਾਂ ਪੁੱਛਣੀ ਚਾਹੀਦੀ ਕਿ ਤੁਸੀਂ ਇਹ ਕਾਰਵਾਈ ਕੀਤੀ ਕਿਉਂ ਸਾਡੇ ਤੇ।
ਕੀ ਨਾ SHO ਦਾ ਤੇ ਕਿੱਥੇ ਡਿਊਟੀ ਕਰਦਾ?
SHO ਕੁਲਵਿੰਦਰ ਸਿੰਘ ਪਿੰਡੀ ਸੱਦਾ ਤੋਂ।
ਇਹ ਰੈਸਟੋਰੈਂਟ ਜਿਹੜਾ ਬੀਅਰ ਬਾਰ ਹੈ ਜਾਂ ਕੀ ਹੈ ਭਾਈ?
ਨਹੀਂ, only veg and non veg restaurant.
ਹਾਂ,
ਤੇ ਇਹੀ ਹੈ ਜੀ, ਇਹਨਾਂ ਨੇ ਬਿਹੇਵ ਕੀਤਾ ਕਿ ਇਹਨਾਂ ਦੇ ਕੋਲੋਂ ਕਦੀ ਬਿੱਲ ਨਹੀਂ ਕੋਈ ਮੰਗਿਆ ਸੀ, ਕਦੀ ਇਹਨਾਂ ਨੂੰ ਪੁੱਛਿਆ ਨਹੀਂ ਕਿ ਤੁਸੀਂ ਸਾਡੇ ਕੋਲੋਂ ਕੀ ਹੈ ਜਾਂ ਕੀ ਨਹੀਂ। ਅਕਸਰ ਪਿਆਰ ਤੌਰ ਤੇ ਰਾਤ ਵੀ ਇਹਨਾਂ ਦਾ ਆਰਡਰ ਆਉਣਾ, ਕਿਸ ਟਾਈਮ ਨਾਲ ਸਾਨੂੰ ਕਰਨਾ ਕਿ ਸਾਡੇ ਕੋਲ ਇਸ ਟਾਈਮ ਸਟਾਫ ਹੈ ਨਹੀਂ, ਸਾਡੇ ਕੋਲ ਲੇਟ ਹੋ ਗਿਆ ਜਾਂ ਸਾਡਾ ਬਣਾਉਣ ਵਾਲਾ ਨਹੀਂ ਤੇ ਸਾਨੂੰ ਖਾਣਾ ਭੇਜੋ। ਅਸੀਂ ਕੋਈ ਬਿੱਲ ਨਹੀਂ ਮੰਗੇ, ਅੱਜ ਵੀ ਨਹੀਂ ਮੰਗਦੇ ਬਿੱਲ। ਪਰ ਉਹ ਇੱਕ ਦਿਨ ਬੱਚਿਆਂ ਨੇ, ਮੈਂ ਇੱਥੇ ਨਹੀਂ, ਮੈਂ ਕਾਲ ਇਹਨਾਂ ਦੀ ਪਿਕਅਪ ਕੀਤੀ ਤੇ ਉਹਨਾਂ ਬੱਚਿਆਂ ਨੇ ਨਾਲ ਬਿੱਲ ਭੇਜਤਾ। ਬਿੱਲ ਮੰਗਣ ਤੋਂ ਹੀ ਇਹਨਾਂ ਦੇ ਬੇਟਾ ਉਦੋਂ ਆਇਆ ਸੀ SHO ਸਾਹਿਬ ਦਾ, ਜਿਹੜੀ ਮੇਨ ਗੱਲ ਹੈ, ਤੇ ਉਹਨਾਂ ਨੇ SHO ਸਾਹਿਬ ਨੂੰ ਕਾਲ ਲਾਤੀ ਤੇ ਬੇਟੇ ਨੇ ਫੋਨ ਚੱਕਿਆ, ਕਹਿੰਦਾ ਕਿਹੜਾ ਤੁਹਾਡਾ ਲੱਖ ਰੁਪਇਆ ਬਿੱਲ ਬਣ ਗਿਆ ਜਿਹੜਾ ਦੇਣ ਵਾਲਾ। ਫਿਰ ਨਾਲ SHO ਸਾਹਿਬ ਨੇ ਵੀ ਇਹ ਗੱਲ ਕਹੀ ਹੈ ਕਿ ਕਿਹੜਾ ਪੰਜਾਹ ਹਜ਼ਾਰ ਬਣ ਗਿਆ ਬਿੱਲ।
ਕਿੰਨਾ ਬਿੱਲ ਸੀ?
ਬਿੱਲ ਕਾਫੀ ਨੇ ਮੇਰੇ ਕੋਲ ਹੁਣ ਤੇ ਆਪਾਂ ਨੇ ਇਸ ਚੀਜ਼ ਤੋਂ ਪਹਿਲਾਂ ਤੇ ਕੋਈ ਨਹੀਂ ਬਿੱਲ ਸੀ ਬਣਾਈ ਜਾਂਦੇ ਸੀ, ਡੇਲੀ ਜੋ ਜਾਂਦਾ ਸੀ ਇਹਨਾਂ ਦਾ।
ਨਹੀਂ, ਜੋ ਤੁਹਾਡੇ ਬੇਟੇ ਨੇ ਦਿਲ ਤੇ ਕਿੰਨਾ ਹੈਗਾ?
ਬਿੱਲ ਮੇਰੇ ਕੋਲ ਹੈ, ਮੈਨੂੰ ਯਾਦ ਨਹੀਂ ਕਿੰਨੇ, ਮੈਂ ਸਾਰੇ ਬਿੱਲ ਨੱਥੀ ਕੀਤੇ, ਉਹ ਗੱਡੀ ਦੇ ਵਿੱਚ ਪਏ ਆ ਬਿੱਲ ਸਾਰੇ ਦਿਖਾ ਦਿੰਦੇ ਆ।
ਕਿਸੇ ਵੱਡੇ ਅਫਸਰ ਨੂੰ ਦੱਸਿਆ, ਮਿਲੇ ਤੁਸੀਂ ਇਸ ਬਾਬਤ?
ਨਹੀਂ, ਅਜੇ ਫਿਲਹਾਲ ਜੋ ਕੱਲ ਦੀ ਬੇਇੱਜ਼ਤੀ ਕਰਤੀ ਸੀ ਉਹ ਅੱਜ ਹੀ ਰੱਖ ਲਿਆ ਕਿ ਅਸੀਂ ਇੰਨਾ ਟਾਈਮ ਹੋ ਗਿਆ ਤੁਹਾਡੇ ਨਾਲ ਵਰਤਦਿਆਂ ਨੂੰ, ਤੁਸੀਂ ਮਤਲਬ ਸਾਡੀ ਹੁਣ ਇਨਸਲਟ ਕਿਸ ਕਰ ਤੋਂ ਕਰਨ ਦੇ ਹੋ।
ਮਿਲੋਗੇ ਵੱਡੇ ਅਫਸਰ?
ਜੀ ਬਿਲਕੁਲ ਮਿਲਾਂਗੇ ਜੀ, ਹੁਣੇ ਐਸਐਸਬੀ ਸਾਹਿਬ ਕੋਲ ਵੀ ਜਾਵਾਂਗੇ।
ਜਿਹੜੀ ਚੀਜ਼ ਨੇ ਸਾਡੀ ਬੇਇੱਜ਼ਤੀ ਕੀਤੀ, ਕਿਉਂ ਕੀਤੀ, ਕਿਸ ਕਾਰਨ ਕੀਤੀ ਹੈ? ਰਾਖੀ ਤੇ ਇਹ ਹੈਗੀ ਆ ਕਿ ਮੈਨੂੰ ਗਨਮੈਨ ਹਾਈ ਕੋਰਟ ਦੇ ਥਰੂ ਦਿੱਤਾ ਗਿਆ। ਹੁਣ ਇਹਨਾਂ ਨੂੰ ਮੈਂ ਖਵਾਵਾਂ ਜਾਂ ਇਹਨਾਂ ਨੂੰ ਪੈਸੇ ਭਰਾਂ? ਇਹਨਾਂ ਦੀ ਰਿਕੁਆਇਰਮੈਂਟ ਸੱਤਰ ਹਜ਼ਾਰ ਰੁਪਿਆ ਸੀ ਮੇਰੇ ਕੋਲੋਂ। ਇਹਨਾਂ ਦੀ ਰਿਕੁਆਇਰਮੈਂਟ ਸੱਤਰ ਹਜ਼ਾਰ ਰੁਪਿਆ ਨੇ ਮੈਨੂੰ ਕਰਤੀ, ਦਸ ਹਜ਼ਾਰ ਰੁਪਿਆ ਇਹਨਾਂ ਨੂੰ ਮੈਂ ਭੇਜਿਆ ਇੱਕ ਬੱਚੇ ਦੇ ਹੱਥ। ਮੈਂ ਆਊਟ ਆਫ ਪੰਜਾਬ ਸੀਗਾ। ਜਿਸ ਦਿਨ ਮੈਂ ਦੁਬਾਰਾ ਫੇਰ ਆਇਆ ਵਾਂ, ਮੈਨੂੰ ਬੁਲਾ ਇਹਨਾਂ ਨੇ ਮੇਰੇ ਕੋਲ ਦੋ ਦਿਨ ਉਹ ਗਨਮੈਨ ਭੇਜਿਆ। ਗਨਮੈਨ ਭੇਜਣ ਤੋਂ ਬਾਅਦ ਇਹਨਾਂ ਨੇ ਫੇਰ ਮੈਨੂੰ ਬੁਲਾਇਆ, ਕਹਿੰਦੇ ਵੀ ਏਸੀ ਚਾਹੀਦਾ ਵਾ। ਉੱਥੇ ਲਿਖਿਆ ਇਹਨਾਂ ਨੇ ਆਪਣੇ ਟੇਬਲ ਤੇ ਬਹਿ ਕੇ ਕਿ ਫਲਾਣਾ ਫਲਾਣਾ ਸਾਨੂੰ ਏਸੀ ਚਾਹੀਦਾ, ਕਿਸੇ ਅਫਸਰ ਦੀ ਰਿਕੁਆਇਰਮੈਂਟ ਹੈ। ਤੇ ਮੈਂ ਕਿਹਾ ਸਰ ਕੋਈ ਗੱਲ ਨਹੀਂ, ਜੇ ਹੋਈ ਪਹੁੰਚ ਤੇ ਆਪਾਂ ਕਰ ਦਾਂਗੇ।
ਤੁਸੀਂ ਕਿਉਂ ਚੱਲਦੇ?
ਬਚਾਉਣ ਵਾਸਤੇ ਮੇਰਾ ਝੱਲਣ ਦਾ ਕਾਰਨ ਇਹ ਸੀ ਕਿ ਮੈਂ ਆਪਣੀ ਜਾਨ ਨੂੰ ਹਿਫਾਜ਼ਤ ਜਿਹੜੀ ਹੈ ਮੇਰੇ ਨਾਲ ਕਰਦੇ, ਮੇਰੇ ਨਾਲ ਖੜਦੇ ਆ, ਤੇ ਮੈਂ ਇਸ ਕਰਕੇ ਸਾਰਾ ਕੁਝ, ਤੇ ਮੈਨੂੰ ਬਹੁਤ ਡਰ ਸੀ। ਮੇਰੇ ਤੇ ਫਾਇਰਿੰਗ ਕੀਤੀ ਗਈ ਆ। ਹਰ ਇੱਕ ਚੀਜ਼ ਐਸਐਸਬੀ ਥਰੂ, ਸਤਿੰਦਰ ਸਿੰਘ ਜੀ ਐਸਐਸਬੀ ਆਪਣੇ ਅੰਮ੍ਰਿਤਸਰ ਦੇ, ਜਿਨ੍ਹਾਂ ਦੇ ਕੋਲ ਸਾਰਾ ਮੇਰਾ ਡਾਟਾ ਗਿਆ, ਕੰਪਲੇਂਟ ਕੀ ਹੋਈ ਆ, ਸਾਰਾ ਕੁਝ ਹੀ ਵੀਡੀਓ ਤੱਕ ਮੇਰੀਆਂ ਪਹੁੰਚੀਆਂ ਜੋ ਮੈਨੂੰ ਥ੍ਰੈਟ ਹੁੰਦੀ ਰਹੀ ਹੈ। ਇਸ ਕਾਰਨ ਮੈਂ ਇਹਨਾਂ ਦੇ ਨਾਲ ਵੀ ਥੋੜਾ ਆਪਣਾ ਰਿਲੇਸ਼ਨ ਦੇ ਵਿੱਚ ਟਾਈ ਅਪ ਚ ਰਹਿੰਦਾ ਕਿ ਕੋਈ ਗੱਲ ਨਹੀਂ, ਵਧੀਆ। ਬਟ ਇਹਨਾਂ ਨੇ ਕੱਲ ਮੇਰੀ ਇੰਨੀ ਕੁ ਇਨਸਲਟ ਕੀਤੀ ਕਿ ਜੋ ਕਰਨ ਵਾਲੀ ਨਹੀਂ ਸੀ।
ਕੀ ਚਾਹੁੰਦੇ ਹੋ?
ਇਨਸਾਫ ਚਾਹੀਦਾ ਜੀ ਮੈਨੂੰ। ਕਿਸ ਕਾਰਨ ਕੀਤੀ ਗਈ, ਕਿਉਂ ਕੀਤੀ ਗਈ ਆ? ਇਹਦਾ ਮਤਲਬ ਕਿ ਅਸੀਂ ਇਹਨਾਂ ਨੂੰ ਹੁਣ ਆਪਾਂ ਪੈਸੇ ਭਰੀ ਜਾਈਏ ਤੇ ਆਪਣਾ ਜਿਹੜਾ ਬਿਜ਼ਨਸ ਚੱਲਦਾ ਰਹੇਗਾ। ਪਹਿਲਾਂ ਤਾਂ ਅਸੀਂ ਉਹ ਥ੍ਰੈਟ ਵਾਲਿਆਂ ਕੋਲ ਬਚ ਰਹੇ ਹਾਂ, ਹੁਣ ਅਸੀਂ ਇਹਨਾਂ ਦੇ ਕੋਲੋਂ ਬਚੀਏ। WhatsApp ਤੇ ਕਾਲ ਹੋਈ ਸਰ ਜਿੰਨੀ ਹੋਈ ਆ। ਇੱਕ ਮੁੰਡਾ ਗਵਾਹ ਵਾ ਜੋ ਪੈਸੇ ਲੈ ਕੇ ਜਾਂਦਾ ਰਿਹਾ। ਜਿਸ
ਦੱਸ ਕੇ ਜਥੇਬੰਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਹੀਰਾ ਸਿੰਘ, ਚੇਅਰਮੈਨ ਭਗਵਾਨ ਵਾਲਮੀਕ ਸੰਸਥਾ ਟਰਸਟ। ਅਸੀਂ ਬੋਬੀ ਭਾਈ ਨੂੰ ਤੇ ਜੋਗਾ ਸਿੰਘ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਵਾ, ਇਹਨਾਂ ਦੇ ਨਾਲ ਆ। ਸਾਨੂੰ ਧਰਨਾ ਵੀ ਲਾਉਣਾ ਪਊ ਤੇ ਧਰਨਾ ਵੀ ਲਾਵਾਂਗੇ, ਇਹਨਾਂ ਨੂੰ ਵਿਸ਼ਵਾਸ ਦਿਵਾਵਾਂਗੇ ਤੇ ਜਿੱਥੇ ਤੱਕ ਵੀ ਸਾਨੂੰ ਜਿੱਥੇ ਵੀ ਜਾਣਾ ਪਵੇ ਨਾਲ ਜਾਵਾਂਗੇ। ਰਾਤ ਦਿਨ ਜਿੱਥੇ ਵੀ ਸਾਨੂੰ ਆਖਣਗੇ, ਹੁਕਮ ਲਾਉਣਗੇ ਜਥੇਬੰਦੀਆਂ ਸਾਰੀਆਂ, ਅਸੀਂ ਨਾਲ ਆ ਜਾਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਮਾਮਲਾ ਦੱਸਿਆ?
ਭਾਈ ਨੇ ਵੀ SHO ਆ ਭਿੰਡੀ ਸੈਦਾਂ ਦਾ, ਜਿਹੜੇ ਬੋਲੇ ਇਹਨਾਂ ਦੇ ਖਿਲਾਫ ਮਿਸਬਿਹੇਵ ਇਹਨਾਂ ਨਾਲ ਕੀਤਾ ਵਾ, ਇੱਥੋਂ ਤੱਕ ਕਹਿੰਦੇ ਵੀ ਧੱਕਿਆਂ ਤੇ ਧੱਕੇ ਵੀ ਮਾਰੇ ਆ, ਜਿਹੜੇ ਕਿ ਚਾਹੀਦੇ ਨਹੀਂ ਕਾਨੂੰਨ ਅਨੁਸਾਰ। ਜਿਹੜੀ ਗੱਲਬਾਤ ਇਹਨਾਂ ਨਾਲ ਵਿਕੇ ਕਰਦੇ ਜੀ ਤੇ ਜਿਹੜੇ ਅਸੀਂ ਨਿਖੇਧੀ ਕਰਦੇ ਇਸ ਕੰਮ ਦੀ ਜਿਹੜੀ ਇਹਨਾਂ ਕੀਤੀ ਜੀ।
ਹਾਂਜੀ, ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕੀ ਜੀ। ਮੈਂ ਗੁਰਮੀਤ ਸਿੰਘ ਬੋਬੀ ਵੇਰਕਾ, ਚੇਅਰਮੈਨ ਪੰਜਾਬ ਅੰਬੇਦਕਰ ਸਮਾਜ ਦਲ ਤੋਂ। ਜਿੱਦਾਂ ਕਿ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਆਪਣਾ ਬੋਬੀ ਪ੍ਰਧਾਨ ਜੀ, ਸ਼ਹੀਦ ਭਗਤ ਸਿੰਘ ਸੰਘਰਸ਼ ਕਮੇਟੀ ਦੇ ਜਿਹੜੇ ਪ੍ਰਧਾਨ ਆ, ਉਹਨਾਂ ਨੇ ਦੱਸਿਆ ਵਾ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਆ, ਬਹੁਤ ਜੈਂਟਲਮੈਨ ਬੰਦੇ ਆ, ਜਿਨ੍ਹਾਂ ਨੂੰ ਗੈਂਗਸਟਰਾਂ ਵੱਲੋਂ ਕੋਈ ਥ੍ਰੈਟ ਮਿਲੇ ਸੀ ਔਰ ਉਹਨਾਂ ਦੇ ਜਿਹੜੇ ਜਦੋਂ ਸ਼ਿਕਾਇਤ ਕੀਤੀ ਐਸਐਸਪੀ ਸਾਹਿਬ ਨੂੰ ਤਾਂ ਉਹਨਾਂ ਨੇ ਉਹਨਾਂ ਨੂੰ ਗਨਮੈਨ ਇਨਕੁਆਇਰੀ ਕਰਕੇ ਗਨਮੈਨ ਉਹਨਾਂ ਨੂੰ ਪ੍ਰੋਵਾਈਡ ਕਰਵਾਇਆ ਸੀ। ਪਰ ਕੁਝ ਸਮੇਂ ਤੋਂ ਇੱਕ SHO ਆ ਭਿੰਡੀ ਸੈਦਾਂ ਦੇ, ਉਹ ਉਹਨਾਂ ਨੂੰ ਜਦੋਂ ਤੱਕ ਤੇ ਇਹਨਾਂ ਨੇ ਰੈਸਟੋਰੈਂਟ 'ਚੋਂ ਆਪਣਾ ਇੱਜ਼ਤ ਮਾਣ, ਇੱਕ ਪਿਆਰ ਬਖਸ਼ਿਆ ਜਾਂ ਕੁਛ ਕੁਛ ਮੰਗਦੇ ਸੀ ਇਹ ਦਿੰਦੇ ਰਹੇ, ਉਦੋਂ ਤੱਕ ਤੇ ਉਹ ਸਹੀ ਰਹੇ ਆ। ਪਰ ਕਿਸੇ ਕਾਰਨ ਜਦੋਂ ਇਹਨਾਂ ਨੇ ਉਹ ਜਦੋਂ ਵੰਗਾਰ ਉਹਨਾਂ ਦੀ ਵੱਧ ਗਈ ਹੈ ਕੋਈ ਏਸੀ ਦੀ ਜਾਂ ਕੁਛ ਵੀ, ਤੇ ਇਹ ਨਹੀਂ ਝੱਲਣ ਜੋਗੇ ਹੈਗੇ, ਕਿਉਂਕਿ ਇਹ ਦੋ ਨੰਬਰ ਦਾ ਥੋੜਾ ਕੰਮ ਕਰ ਰਹੇ ਆ। ਜੇ ਦੋ ਨੰਬਰ ਦਾ ਕੰਮ ਕਰਦੇ ਇਹ ਤੇ ਫਿਰ ਤਾਂ ਤੁਹਾਨੂੰ ਮਤਲਬ ਕਿ ਭਰ ਸਕਦੇ ਹਨਾ। ਤੇ ਇਹਨਾਂ ਨੇ ਕਿ ਸ਼ਰੀਫ ਬੰਦੇ ਨੂੰ ਮਤਲਬ ਕਿ ਵੰਗਾਰ ਪਾ ਕੇ ਜਦੋਂ ਝੱਲਣ ਜੋਗਾ ਨਹੀਂ ਤੇ ਉਹਦੇ ਗਨਮੈਨ ਵੀ ਵਾਪਸ ਲੈ ਲਿਆ ਔਰ ਉਲਟਾ ਉਹਨਾਂ ਨੂੰ ਕੱਲ ਬਹੁਤ ਮਤਲਬ ਜਲੀਲ ਕੀਤਾ ਗਿਆ ਵਾ। ਸੋ ਸਾਡੇ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋਈਆਂ ਵਾ, ਐਸਐਸਪੀ ਸਾਹਿਬ ਕੋਲ ਸ਼ਿਕਾਇਤ ਲੈ ਕੇ ਚੱਲੇ ਆ। ਸਾਨੂੰ ਮਾਣ ਹੈ ਕਿ ਐਸਐਸਪੀ ਸਾਹਿਬ ਬਹੁਤ ਜਲਦੀ SHO ਸਾਹਿਬ ਦੇ ਖਿਲਾਫ ਕੋਈ ਐਕਸ਼ਨ ਲੈਣਗੇ। ਜੇਕਰ ਨਾ ਲਿੱਤਾ ਗਿਆ ਤੇ ਜਥੇਬੰਦੀਆਂ ਨਾਲ ਸਲਾਹ ਕਰਕੇ ਬਹੁਤ ਜਲਦੀ ਆਪੇ ਵੱਡਾ ਇੱਕ ਜਿਹੜਾ ਧਰਨਾ ਵਾ ਉਹ ਲਿਖਿਆ ਜਾਏਗਾ ਜੀ। ਜੈ ਭੀਮ, ਜੈ ਭਾਰਤ।
ਹਾਂਜੀ, ਆਪਣਾ ਨਾਮ ਦੱਸ ਕੇ ਪਹਿਲਾਂ।
ਹਾਂਜੀ ਵੀਰ ਜੀ, ਆਪਣਾ ਨਾਮ ਤੇ ਸੰਸਥਾ ਦਾ।
ਮੇਰਾ ਨਾਮ ਸੁਖਵਿੰਦਰ ਸਿੰਘ ਬੋਵੀ ਤੇ ਮੇਰੀ ਜਥੇਬੰਦੀ ਸ਼ਹੀਦ ਭਗਤ ਸਿੰਘ ਸ਼ਕਤੀ ਦਲ ਹੈ ਜੀ।
ਜੀ, ਕੀ ਮਾਮਲਾ ਸਰ ਜਿਹੜਾ ਅੱਜ ਇੱਥੇ?
ਇਹ ਜੋ ਵੀ ਮਾਮਲਾ ਸਰਦਾਰ ਜੋਗਾ ਸਿੰਘ ਜੀ ਨਾਲ ਹੋਇਆ, ਇਹ ਮੇਰੀ ਜਥੇਬੰਦੀ ਦੇ ਸੀਨੀਅਰ ਮੀਤ ਪ੍ਰਧਾਨ ਨੇ। ਸੋ ਜੋ SHO ਨੇ ਇਹਨਾਂ ਨਾਲ ਕੱਲ੍ਹ ਕੀਤਾ, ਪੰਦਰਾਂ ਵੀਹ ਬੰਦੇ ਦੇ ਸਾਹਮਣੇ ਇਹਨਾਂ ਦੀ ਬੇਇੱਜ਼ਤੀ ਕੀਤੀ, ਇਹਨਾਂ ਨੂੰ ਬਹੁਤ ਉਹਦੇ ਸ਼ਰਮਿੰਦਾ ਕੀਤਾ ਬਿਨਾਂ ਵਜ੍ਹਾ। ਅਸੀਂ ਇਸ ਦੀ ਸਖਤ ਨਿੰਦਿਆ ਕਰਦੇ ਹਾਂ ਤੇ ਅਸੀਂ ਐਸਐਸਪੀ ਸਾਹਿਬ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ SHO ਨੂੰ ਜਿਹੜਾ ਉੱਥੇ ਬਹੁਤ ਹੰਕਾਰਿਆ ਹੋਇਆ ਵਾ, ਕਿਸੇ ਨਾਲ ਚੰਗੀ ਡੀਲ ਨਹੀਂ ਕਰਦਾ, ਕਿਸੇ ਨਾਲ ਦਫ਼ਤਰ ਬਹਿ ਕੇ ਗੱਲ ਨਹੀਂ ਕਰਦਾ, ਬਾਹਰ ਆ ਕੇ ਕਿੰਤੂ ਪਰੰਤੂ ਤੂੰ ਮੈਂ ਮੈਂ ਕਰਦਾ ਵਾ, ਇਹੋ ਜਿਹੇ SHO ਤੇ ਸਖਤ ਨੋਟਿਸ ਲਿਆ ਜਾਵੇ ਤਾਂ ਤਾਂ ਕਿ ਜਿਹੜੀ ਉੱਥੇ ਪਬਲਿਕ ਇਹਨਾਂ ਨੂੰ ਮਿਲਣ ਵਾਸਤੇ ਖਰਾਬ ਹੁੰਦੀ ਆ, ਜਿਨ੍ਹਾਂ ਦਾ ਕੋਈ ਕਾਰੋਬਾਰ ਕੰਮ ਕੁਮ ਨਹੀਂ ਕਰਦੇ, ਇਹਨਾਂ ਤੇ ਸਖਤ ਨੋਟਿਸ ਲਿਆ ਜਾਵੇ।
ਕੀ ਅਹ, ਦੱਸਿਆ ਮਾਮਲਾ, ਕੀ ਦੱਸਿਆ ਜੀ ਫੌਜੀ ਸਾਹਿਬ ਨੇ, ਹੋਇਆ ਕੀ ਹੈ ਰੰਜਿਸ਼ ਕੀ?
ਰੰਜਿਸ਼ ਕੁਛ ਨਹੀਂ ਜੀ, ਇਹਨਾਂ ਨੂੰ ਗਨਮੈਨ ਅਲਾਉਡ ਹੋਏ ਸੀ। ਇਹਨਾਂ ਨੇ ਬਾਅਦ ਚ ਕਿਹਾ ਕਿ ਇਹਨੇ ਮੰਗ ਕੀਤੀ ਵੀ ਮੈਨੂੰ ਗਨਮੈਨ ਨਾਲ ਸੱਠ ਹਜ਼ਾਰ ਰੁਪਏ ਇਹਨਾਂ ਦੱਸ ਦਿੱਤਾ, ਦੋ ਦਿਨ ਗਨਮੈਨ ਦਿੱਤੇ ਸਾਰੇ ਨਾਲ। ਉਸ ਤੋਂ ਬਾਅਦ ਜਦੋਂ ਇਹਨਾਂ ਪੈਸੇ ਜਾਂ ਏਸੀ ਦੀ ਡਿਮਾਂਡ ਨਹੀਂ ਕਰ ਸਕੇ, ਇਹਨਾਂ ਗਨਮੈਨ ਵੀ ਵਾਪਸ ਲੈ ਲਿਆ ਤੇ ਉਹਨਾਂ ਨੂੰ ਜੋੜ ਮਤਲਬ ਹੁਣ ਜਿੱਦਾਂ ਇਹਨਾਂ ਦੇ ਰੈਸਟੋਰੈਂਟ 'ਚ ਆ ਕੇ ਖਾਣਾ ਪੀਣਾ, ਘਰ ਖੜਨਾ, ਫ੍ਰੀ ਖਾਣਾ, ਬਿੱਲ ਨਹੀਂ ਦੇਣਾ, ਉਹ ਜਦੋਂ ਬੰਦ ਹੋ ਗਿਆ ਤਾਂ ਇਹਨਾਂ ਨੇ ਕੱਲ੍ਹ ਆਉਂਦੇ ਸਾਰ ਹੀ ਇਹਨਾਂ ਦੀ ਬਹੁਤ ਬੇਇੱਜ਼ਤੀ ਕੀਤੀ ਪਬਲਿਕ ਦੇ ਵਿੱਚ। ਜੇ ਕੋਈ ਇਹਨਾਂ ਦੀ, ਸਾਡਾ ਮੇਨ ਮਕਸਦ ਇਹੀ ਆ, ਕਿਉਂਕਿ ਅਸੀਂ ਵੱਡੇ ਵੱਡੇ ਅਫਸਰਾਂ, ਐਸਐਸਪੀ ਸਾਹਿਬ, ਡਿਪਟੀ ਸਾਹਿਬ, ਐਸਪੀ ਸਾਹਿਬ ਨੂੰ ਵੀ ਮਿਲਦੇ ਆ, ਬਹੁਤ ਰਿਸਪੈਕਟ ਦਿੰਦੀ ਆ ਪੁਲਿਸ, ਬੜੇ ਤਰੀਕੇ ਨਾਲ ਗੱਲ ਕਰਦੀ ਆ। ਪਰ ਮੈਂ ਪਹਿਲੀ ਵਾਰੀ ਵੇਖਿਆ ਇਹੋ ਜਿਹਾ SHO ਜਿਹੜਾ ਦਫ਼ਤਰ ਬਹਿ ਕੇ ਗੱਲ ਨਹੀਂ ਕਰਦਾ ਤੇ ਬਾਹਰ ਪਬਲਿਕ ਦੇ ਵਿੱਚ ਬੰਦਿਆਂ ਦੀ ਬੇਇੱਜ਼ਤੀ ਕਰਦਾ।
ਇਹ ਤੁਹਾਡੇ ਸਾਹਮਣੇ ਹੋਇਆ ਸਾਰਾ ਮਾਮਲਾ?
ਮੇਰੇ ਬਿਲਕੁਲ ਸਾਹਮਣੇ ਹੋਇਆ, ਮੇਰੇ ਨਾਲ ਵੀ ਕੀਤਾ ਜੀ। ਮੈਨੂੰ ਕਹਿੰਦਾ ਜਿੱਥੇ ਜ਼ੋਰ ਲੱਗਦਾ ਲਾ ਲਓ। ਉਹ ਜ਼ੋਰ ਤੇ ਅਸੀਂ ਸਾਡੀ ਤਾਂ ਜਿਹੜੀ ਦੌੜ ਆ ਐਸਐਸਪੀ ਸਾਹਿਬ ਆ, ਉਹਨਾਂ ਕੋਲ ਅਸੀਂ ਜਾਵਾਂਗੇ, ਕਿਉਂਕਿ ਸਾਨੂੰ ਪਤਾ ਉਹ ਵਧੀਆ ਇਨਸਾਨ ਨੇ, ਸਾਨੂੰ ਇਨਸਾਫ ਦਿਵਾਇਆ ਜਾਏਗਾ। ਜੇ ਸਾਨੂੰ ਇਨਸਾਫ ਨਹੀਂ ਮਿਲਦਾ ਤਾਂ ਫਿਰ ਅਸੀਂ ਕੋਈ ਅੱਗੇ ਸੰਘਰਸ਼ ਵਿੱਢਾਂਗੇ।
ਹੈਲੋ।
ਹੈਲੋ।
ਹਾਂਜੀ ਹਾਂਜੀ।
ਇਹ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
SHO Chalwinder Singh ji ਭਿੰਡੀਆਂ ਸਾਹਿਬਾ ਤੋਂ ਬੋਲ ਰਹੇ?
ਹਾਂਜੀ ਹਾਂਜੀ, ਬੋਲ ਰਹੇ
ਇਹ ਵੀਰ ਜੀ AMRITSAR ਤੋਂ ਬੋਲ ਰਿਹਾ ਜੀ ਰਿਪੋਰਟਰ।
ਜੀ। ਜੀ
ਇਹ ਵੀਰ ਜੀ, ਉਹ ਇੱਕ ਮਸਲਾ ਜੀ ਹੈ ਤੁਹਾਡਾ ਜਨਾਬ, ਉਹ ਜਿਹੜਾ ਭੁੱਲਰ ਰੈਸਟੋਰੈਂਟ ਵਾਲਿਆਂ ਨੇ ਆਰੋਪ ਲਾਏ ਨੇ ਤੁਹਾਡੇ ਤੇ।
ਭਾਈ ਸਵੇਰੇ ਵੀ ਦੱਸਿਆ ਇਹਨੂੰ ਪੰਦਰਾਂ, ਮੈਨੂੰ ਪੰਜ ਦਿਨ ਹੋ ਗਏ, ਮੈਂ ਰੋਜ਼ ਘੱਟੋ ਘੱਟ ਪੱਚੀ ਤੀਹ ਬੰਦਿਆਂ ਨੂੰ ਦੱਸਦਾ ਮਸਲਾ ਇਹ।
ਅੱਛਾ ਜੀ, ਕੀ ਮਾਮਲਾ ਕੀ ਹੈ ਸਰ, ਦੱਸ ਦਿਓ।
ਹਾਂ, ਮੈਂ ਸਵੇਰੇ ਵੀ ਤੁਹਾਨੂੰ ਦੱਸ, ਉਹ ਝੂਠੀ ਝੂਠੀ ਹੈ, ਨਹੀਂ ਉਹ ਝੂਠੀ ਹੈ, ਬਸ ਮੈਂ ਦੱਸ ਦਿੱਤਾ ਸਵੇਰੇ ਵੀ।
ਨਹੀਂ, ਮੈਂ ਨਹੀਂ ਸਵੇਰੇ ਲਾਇਆ ਫੋਨ। ਨਹੀਂ,
ਉਦੋਂ ਮੈਂ ਕਿਹਾ ਵੀ ਸ਼ਰਾਬ ਨਹੀਂ ਪੀਣੀ ਰੈਸਟੋਰੈਂਟ 'ਚ। ਉਹ ਹੁਣ ਕਾਰਵਾਈ ਤੋਂ ਬਚਣ ਦੀ ਖਾਤਰ ਨਾਲ ਵਿਆਹ ਮਨ ਘੜਤ ਕਹਾਣੀਆਂ ਬਣਾ ਕੇ, ਠੀਕ ਹੈ, ਉਹ ਉਹਦਾ
ਹਾਂਜੀ, ਰੈਸਟੋਰੈਂਟ ਉਹਨਾਂ ਦਾ ਲਾਇਸੈਂਸੀ ਹੈ ਜਾਂ ਵੈਸੇ ਹੈ?
ਐਸੇ ਆ, ਜੇ ਲਾਇਸੈਂਸ ਹੀ ਹੁੰਦਾ ਤੇ ਫਿਰ ਘਾਟਾ ਕਾਹਦਾ ਸੀ?
ਹੂੰ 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 ਪਰ ਉਹ
ਮੈਂ ਤੁਹਾਨੂੰ ਇਹੋ ਕਿਹਾ ਵੀ ਲਾਇਸੈਂਸ ਵਿਖਾ, ਜੇ ਸ਼ਰਾਬ ਪਿਆਉਣਾ ਤੇ ਵਿਖਾ ਲਾਇਸੈਂਸ।
ਪਰ ਉਹ ਇਹ ਆਰੋਪ ਲਾ ਰਹੇ ਸੀਗੇ ਤੁਹਾਡੇ ਬੱਚੇ ਨੇ ਜਿੱਤੇ ਰੋਟੀ ਖਾਧੀ ਆ।
ਸਰ ਜੇ ਹੁਣ ਤੁਸੀਂ ਮੇਰੇ ਕੋਲ ਨਹੀਂ, ਮੈਂ ਕਦੇ ਮੇਰਾ ਬੱਚਾ ਇਹਦੇ ਰੈਸਟੋਰੈਂਟ ਤੇ ਬੈਠਾ ਵੀ ਉਹਨੇ ਜਦੋਂ ਇਹਨੂੰ ਇੱਕ ਦਿਨ ਰੋਟੀ ਮੰਗਾਈ ਤਿੰਨਾਂ ਮਹੀਨਿਆਂ 'ਚ ਨਾਲ ਪੈਸੇ ਵੀ ਦੇਈਦੇ ਉਸੇ ਵੇਲੇ, ਜਿਹੜਾ ਮੁੰਡਾ ਲੈ ਕੇ ਆਉਂਦਾ ਸਮਾਨ ਉਹਨੂੰ ਪੈਸੇ ਵੀ ਦੇਈਦੇ ਆ।
ਜੀ।
ਫਿਰ ਮੰਗਾਇਆ ਕੁਛ ਵੀ।
ਉਹ ਆਂਦੇ ਜੀ ਆਪ ਵੀ ਸਾਰੂ ਨਹੀਂ ਆ, ਤੁਸੀਂ ਜਨਾਬ ਜਾਂਦੇ ਰਹੇ ਹੋ ਰੈਸਟੋਰੈਂਟ ਤੇ ਤੇ
ਮੈਂ ਨਾ ਯਾਰ, ਮੈਂ ਨਾ ਭਾਵੇਂ ਉਹ ਤੁਹਾਨੂੰ ਸੌ ਕਹੀ ਆ, ਮੈਂ ਹੁਣ ਕੰਮ ਵੀਰੇ ਮੈਂ ਤਾਂ ਤੁਹਾਨੂੰ ਦੱਸਣ ਡਿਆ ਵਾਂ ਕਿ ਮੈਂ ਤੁਹਾਨੂੰ ਦਨਾਈ ਕਰ ਦਿੱਤੀ ਆ ਵੀ ਮੈਂ ਕਦੇ ਇਹੋ ਜਿਹਾ ਕੰਮ ਕੀਤਾ ਹੀ ਨਹੀਂ।
ਜੀ। ਅੱਛਾ ਜੀ।
ਜੇ ਆ ਹੁਣ ਇਹਨੂੰ ਮੈਂ ਹੁਣ ਇਹਨੂੰ ਮੈਂ ਕਿਹਾ ਵੀ ਉਹਦੀ ਆਪਣੀ ਪਾਉਣੀ ਤਾਂ ਹੁਣ ਤੁਹਾਨੂੰ ਇਹਨੇ ਕਹਾਣੀਆਂ ਬਣਾ ਬਣਾ ਦੱਸੀ ਜਾਂਦਾ, ਕਦੀ ਦਰਖਾਸਤਾਂ ਦੇਈ ਜਾਂਦਾ ਮੇਰੇ ਖਿਲਾਫ।
ਤੇ
ਹੈ ਪਹਿਲਾਂ ਕਰਦਾ ਗੱਲ ਨਹੀਂ, ਪਹਿਲਾਂ ਕਰਦਾ ਇਹੋ ਜਿਹੀ ਗੱਲ ਕੋਈ ਇਹੋ ਜਿਹੇ ਮਨ 'ਚ ਹੈਗੀ ਤੇ
ਨਹੀਂ ਚਲੋ ਜਨਾਬ ਸਾ ਹੂੰ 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 ਚਲੋ ਨਹੀਂ
ਦੇਖੋ ਨਾ ਤੁਸੀਂ ਸਿਆਣੇ ਆ। ਕਦੀ ਆਂਦਾ ਜੀ ਮੇਰੀ ਲੈ ਲਈ ਸਿਕਿਉਰਿਟੀ ਵਾਪਸ ਲੈ ਲਈ ਆ, ਨਾ ਮੈਂ ਕਿਸੇ ਨੂੰ ਸਿਕਿਉਰਿਟੀ ਦਿੱਤੀ ਤੇ ਨਾ ਮੈਂ ਵਾਪਸ ਲਈ, ਮੈਨੂੰ ਨਾ ਜੋ ਮੈਂ ਦਿੱਤੀ ਕਿਸੇ ਨੂੰ ਸਿਕਿਉਰਿਟੀ ਤੇ ਵਾਪਸ ਕਾਹਦੀ ਲੈਣੀ ਮੈਂ?
ਜੀ। ਹਾਂ ਜਨਾਬ, ਪਤਾ ਕੀ ਹੈ, ਸਾਡਾ ਫਰਜ਼ ਬਣਦਾ ਹੈ ਤੁਹਾਡਾ ਸਪਸ਼ਟੀਕਰਨ ਲੈਣ ਦਾ।
ਨਹੀਂ ਨਹੀਂ ਕੋਈ ਗੱਲ ਨਹੀਂ, ਮੈਂ ਮੈਂ ਭਰਾ ਭਰਾ ਹਾਂ ਤੁਸੀਂ ਸਾਡੇ। ਮੈਂ ਸਵੇਰੇ ਵੀ ਪਤਾ ਨਹੀਂ ਕਿੰਨਿਆਂ ਨੂੰ ਦੱਸ ਚੁੱਕਾ ਤੇ ਰੋਜ਼ ਹੀ ਦੱਸਣ ਡਿਆ ਦਸ ਦਸ ਬਾਰਾਂ ਬਾਰਾਂ ਜਾਣਿਆਂ ਨੂੰ।
ਹਾਂਜੀ ਚਲੋ ਜਿਨ੍ਹਾਂ ਨੇ ਮੀਡੀਆ ਵਾਲਿਆਂ ਨੇ ਬੁਲਾਇਆ ਹੁੰਦਾ ਉਹਨਾਂ ਸਾਰਿਆਂ ਨੇ ਫੋਨ ਲਾਉਣੇ ਹੁੰਦੇ ਆ ਜੀ ਤੁਹਾਨੂੰ ਹੈ।
ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਮੈਂ ਦੱਸਦਾ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਤੇ ਮਤਲਬ ਮਤਲਬ ਜਿਹੜੇ ਆਰੋਪ ਲਾ ਰਹੇ ਨੇ ਤੁਹਾਡੇ ਤੇ ਉਹ ਜਾਇਜ਼ ਨੇ ਜਾਂ ਨਜਾਇਜ਼ ਨੇ?
ਬੇਬੁਨਿਆਦ ਝੂਠੇ। ਉਹ ਨੇ ਦਰਖਾਸਤ ਵੀ ਦਿੱਤੀ ਹੈ ਜੀ, ਉਹ ਨੇ ਦਰਖਾਸਤ ਵੀ ਦਿੱਤੀ ਹੈ, ਉਹ ਆਪੇ ਚਲੋ ਜੋ ਐਸਪੀ ਸਾਹਿਬ ਨੂੰ ਇਨਕੁਆਇਰੀ ਕਰਨ ਦੇ, ਕੋਈ ਗੱਲ ਨਹੀਂ।
ਮਤਲਬ ਤੁਹਾਡਾ ਜੋ- ਤੇ ਥੋੜਾ ਜਿਹਾ ਟਾਈਮ ਹੋਰ ਲਵਾਂਗੇ, ਇੱਕ ਮਿੰਟ ਦਾ ਤੁਹਾਡਾ। ਉਹ ਇੱਕ ਇਹ ਵੀ ਆਰੋਪ ਲਾ ਰਿਹਾ ਕਿ ਜਿਹੜੇ ਤੁਸੀਂ ਆਉਂਦੇ ਜਾਂਦੇ ਸੀ ਉੱਥੇ ਵੀ ਪੈਸੇ ਦੀ ਡਿਮਾਂਡ ਵੀ ਕੀਤੀ ਹੈ ਕੋਈ ਏਸੀ ਉਸੀ ਵਾਸਤੇ।
ਮੈਂ ਨਾ ਯਾਰ ਮੈਂ ਕਹਿ ਤਾ ਵੀਰੇ ਕੀਤਾ ਹੀ ਕੁਝ ਨਹੀਂ ਗਾ। ਜੇ ਦੱਸੋ ਫਿਰ ਉਹੀ ਗੱਲ ਵੀ ਆਪਾਂ ਕੱਲੀ ਕੱਲੀ ਗੱਲ ਤੇ ਜੇ ਦਸ ਹਾਲ ਤੇ ਮੈਂ ਕਹਿੰਦਾ ਮੈਂ ਮੈਨੂੰ ਵੀ ਲੋੜ ਯਾਰ ਇਹਨੂੰ ਏਸੀ ਦੀ ਦੀ, ਜੇ ਕੋਈ ਹੈਗਾ ਤੈਨੂੰ ਕਹ ਪ੍ਰੂਫ ਵਿਖਾ ਮੈਨੂੰ।
ਚਲੋ ਠੀਕ ਹੈ ਜੀ, ਬਸ।
ਐਵੇਂ ਇਹ ਗੱਲਾਂ ਨਾਲ ਥੋੜੀ ਕੜਾਹ ਬਣੀ ਜਾਊਗਾ। ਉਹ ਕਹੂਗਾ ਕੱਲ੍ਹ ਨੂੰ ਜੀ ਇਹਨੇ ਆਹ ਲੈ ਲਿਆ, ਇਹਨੇ ਆਹ ਕੀਤਾ। ਉਹਨੂੰ ਕਹ ਜੇ ਕੋਈ ਵੀ ਉਹਨੇ ਕੋਈ ਲਿਆ ਦਿੱਤਾ ਤੇ ਲਿਆ ਵਿਖਾ ਕੁਝ ਮੈਨੂੰ।
ਠੀਕ ਹੈ ਸਰ, ਮਿਹਰਬਾਨੀ ਸਰ, ਮਿਹਰਬਾਨੀ ਜੀ।